ਦੋਸਤੋ, ਸਦੀਆਂ ਪੁਰਾਣੀ ਗੱਲ ਹੈ ਕਿ ਅੱਜ ਵਰਗੀਆਂ ਆਧੁਨਿਕ ਸਹੂਲਤਾਂ ਇਨਸਾਨ ਦੇ ਕੋਲ ਮੌਜੂਦ ਨਹੀਂ ਸਨ। ਉਸ ਸਮੇਂ ਬਗਦਾਦ ਸ਼ਹਿਰ ਵਿੱਚ ਸ਼ਹਿਬਾਜ਼ ਨਾਮੇ ਇੱਕ ਮੋਤੀਆਂ ਦਾ ਵਪਾਰੀ ਰਹਿੰਦਾ ਸੀ। ਕਾਫੀ ਮਿਹਨਤ ਅਤੇ ਭੱਜ ਦੌੜ ਕਰਨ ਤੋਂ ਬਾਅਦ ਵੀ ਉਸ ਨੂੰ ਆਪਣੇ ਕੰਮ ਵਿੱਚ ਇੰਨਾ ਫਾਇਦਾ ਹਾਸਲ ਨਾ ਹੁੰਦਾ ਕਿ ਉਹ ਆਰਾਮ ਦੇ ਨਾਲ ਜ਼ਿੰਦਗੀ ਬਤੀਤ ਕਰ ਸਕੇ। ਪਤਾ ਨਹੀਂ ਕਿਹੜੀ ਵਜ੍ਹਾ ਸੀ ਜਿਸ ਕਰਕੇ ਬਗਦਾਦ ਦੇ ਵਿੱਚ ਉਸ ਦਾ ਕਾਰੋਬਾਰ ਕਿਸੇ ਵੀ ਤਰ੍ਹਾਂ ਮੁਨਾਫਾ ਨਹੀਂ ਦੇ ਪਾ ਰਿਹਾ ਸੀ। ਕਾਫੀ ਗੌਰ ਫਿਕਰ ਅਤੇ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਬਗਦਾਦ ਤੋਂ ਕਿਸੇ ਦੂਸਰੇ ਸ਼ਹਿਰ ਸ਼ਿਫਟ ਹੋਣ ਦਾ ਮਨ ਬਣਾ ਲਿਆ। ਫਿਰ ਉਹ ਆਪਣਾ ਸਾਰਾ ਕਾਰੋਬਾਰ ਸਮੇਟ ਕੇ ਬਗਦਾਦ ਤੋਂ ਬਸਰਾ ਚਲਿਆ ਆਇਆ। ਬਸਰਾ ਦੇ ਵਿੱਚ ਉਸ ਦਾ ਕਾਰੋਬਾਰ ਜਿਹੜਾ ਬਗਦਾਦ ਦੇ ਵਿੱਚ ਨਹੀਂ ਸੀ ਚੱਲ ਰਿਹਾ, ਉਹ ਹੁਣ ਬਹੁਤ ਸੋਹਣਾ ਚੱਲਣ ਲੱਗਿਆ। ਦੋ ਤਿੰਨ ਸਾਲਾਂ ਦੇ ਵਿੱਚ ਹੀ ਉਸਨੇ ਆਪਣੀ ਮਿਹਨਤ ਅਤੇ ਸਮਝਦਾਰੀ ਦੀ ਲਿਆਕਤ ਦੇ ਨਾਲ ਆਪਣੀ ਜਮ੍ਹਾਂ ਪੂੰਜੀ ਦੇ ਵਿੱਚ ਕਾਫੀ ਵਾਧਾ ਕਰ ਲਿਆ। ਉਸ ਨੂੰ ਹੁਣ ਉੱਥੇ ਰਹਿੰਦੇ ਨੂੰ ਕਾਫੀ ਅਰਸਾ ਬੀਤ ਗਿਆ ਸੀ। ਮਿਹਨਤ ਦੇ ਨਾਲ-ਨਾਲ ਜਦੋਂ ਉਸ ਨੂੰ ਕਾਰੋਬਾਰੀ ਸੁੱਖ ਮਿਲਿਆ ਤਾਂ ਉਸ ਨੂੰ ਆਪਣੇ ਸ਼ਹਿਰ ਬਗਦਾਦ ਦੀ ਯਾਦ ਆਈ। ਉਸਨੇ ਸੋਚਿਆ ਕਿ ਬਗਦਾਦ ਛੱਡੇ ਕਾਫੀ ਸਮਾਂ ਹੋ ਗਿਆ ਹੈ, ਹੁਣ ਕਾਰੋਬਾਰ ਵੀ ਚੰਗੀ ਤਰ੍ਹਾਂ ਜੰਮ ਗਿਆ ਹੈ, ਚਲੋ ਹੁਣ ਕੁਝ ਸਮਾਂ ਬਗਦਾਦ ਰਹਿ ਕੇ ਆਉਂਦਾ ਹਾਂ, ਨਾਲੇ ਕਰੀਬੀ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਨੂੰ ਵੀ ਮਿਲ ਆਵਾਂਗਾ। ਇਹ ਖਿਆਲ ਆਉਂਦੇ ਹੀ ਉਸਨੇ ਆਪਣਾ ਬਸਰਾ ਦੇ ਵਿੱਚ ਫੈਲਿਆ ਹੋਇਆ ਸਾਰਾ ਕਾਰੋਬਾਰ ਸਮੇਟਿਆ ਅਤੇ ਬਗਦਾਦ ਜਾਣ ਦੇ ਲਈ ਤਿਆਰ ਹੋ ਗਿਆ। ਸ਼ਹਿਬਾਜ਼ ਜਦੋਂ ਬਸਰਾ ਆਇਆ ਸੀ ਤਾਂ ਉਸ ਸਮੇਂ ਉਸ ਦੀ ਜੇਬ ਦੇ ਵਿੱਚ ਚਾਂਦੀ ਦੇ ਕੁਝ ਸਿੱਕੇ ਸਨ, ਪਰ ਹੁਣ ਉਹ ਹਜ਼ਾਰਾਂ ਅਸ਼ਰਫੀਆਂ ਦਾ ਮਾਲਕ ਸੀ। ਉਸਨੇ ਮਿਹਨਤ ਅਤੇ ਸਮਝਦਾਰੀ ਦੇ ਨਾਲ ਕਮਾਈਆਂ ਆਪਣੀਆਂ ਅਸ਼ਰਫੀਆਂ ਨੂੰ ਇੱਕ ਮਜ਼ਬੂਤ ਚਮੜੇ ਦੇ ਥੈਲੇ ਵਿੱਚ ਰੱਖਿਆ ਅਤੇ ਸਫ਼ਰ ਦੇ ਲਈ ਰਵਾਨਾ ਹੋ ਗਿਆ। ਦਿਨ ਬੀਤ ਗਿਆ ਅਤੇ ਰਾਤ ਹੋ ਗਈ। ਸ਼ਹਿਬਾਜ਼ ਨੇ ਰਸਤੇ ਵਿੱਚ ਇੱਕ ਸਰਾਂ ਦੇ ਵਿੱਚ ਰਾਤ ਗੁਜ਼ਾਰਨ ਦਾ ਫੈਸਲਾ ਕੀਤਾ ਅਤੇ ਇੱਕ ਸਰਾਂ ਦੇ ਵਿੱਚ ਪਹੁੰਚ ਗਿਆ। ਉਸ ਸਮੇਂ ਉਸੇ ਸਰਾਂ ਦੇ ਵਿੱਚ ਇੱਕ ਬੇਹੱਦ ਤਜਰਬੇਕਾਰ ਅਤੇ ਸ਼ਾਤਿਰ ਠੱਗ ਵੀ ਠਹਿਰਿਆ ਹੋਇਆ ਸੀ। ਠੱਗ ਦਾ ਨਾਮ ਇਮਤਿਆਜ਼ ਅਲੀ ਸੀ। ਇਮਤਿਆਜ਼ ਅਲੀ ਨੇ ਸ਼ਹਿਬਾਜ਼ ਨੂੰ ਦੇਖਦੇ ਹੀ ਸਮਝ ਲਿਆ ਕਿ ਉਹ ਇੱਕ ਮੋਟੀ ਸਾਮੀ ਹੈ। ਹੁਣ ਉਹ ਸ਼ਹਿਬਾਜ਼ ਦੀ ਦੌਲਤ ਨੂੰ ਹਥਿਆਉਣ ਦੀ ਤਰਕੀਬ ਸੋਚਣ ਲੱਗਿਆ। ਕਾਫੀ ਗੌਰ ਫਿਕਰ ਕਰਨ ਤੋਂ ਬਾਅਦ ਉਹ ਸ਼ਹਿਬਾਜ਼ ਦੇ ਕੋਲ ਗਿਆ ਅਤੇ ਉਸ ਨੂੰ ਨਮਸਕਾਰ ਕਰਕੇ ਆਪਣੀ ਪਹਿਚਾਣ ਦੱਸੀ ਕਿ ਮੈਨੂੰ ਇਮਤਿਆਜ਼ ਅਲੀ ਕਹਿੰਦੇ ਹਨ, ਮੈਂ ਕੰਮ ਦੇ ਸਿਲਸਿਲੇ ਵਿੱਚ ਬਗਦਾਦ ਜਾ ਰਿਹਾ ਹਾਂ। ਸਰਾਂ ਮਾਲਕ ਤੋਂ ਪਤਾ ਚੱਲਿਆ ਹੈ ਕਿ ਤੁਸੀਂ ਵੀ ਬਗਦਾਦ ਹੀ ਜਾ ਰਹੇ ਹੋ। ਜਦ ਇੱਕ ਹੀ ਮੰਜ਼ਿਲ ਦੇ ਆਪਾਂ ਦੋਨੋਂ ਮੁਸਾਫਿਰ ਹਾਂ ਤਾਂ ਫਿਰ ਆਪਾਂ ਦੋਨੋਂ ਇਕੱਠੇ ਕਿਉਂ ਨਾ ਸਫ਼ਰ ਕਰੀਏ। ਕਹਿੰਦੇ ਨੇ ਕਿ ਇੱਕ ਤੋਂ ਭਲੇ ਦੋ, ਗੱਲਾਂ ਕਰਦੇ ਚੱਲਾਂਗੇ ਤਾਂ ਸਫ਼ਰ ਵਧੀਆ ਨਿਕਲ ਜਾਵੇਗਾ। ਸ਼ਹਿਬਾਜ਼ ਬੋਲਿਆ, ਜੀ ਹਾਂ, ਤੁਸੀਂ ਬਿਲਕੁਲ ਠੀਕ ਕਿਹਾ।
ਮੈਂ ਵੀ ਬਸਰਾ ਤੋਂ ਬਗਦਾਦ ਹੀ ਜਾ ਰਿਹਾ ਹਾਂ ਆਪਣੇ ਅਜ਼ੀਜ਼ ਦੋਸਤ ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਮਿਲਣ। ਇੱਥੇ ਬਸਰਾ ਦੇ ਵਿੱਚ ਮੇਰਾ ਕਾਰੋਬਾਰ ਹੈ। ਇਮਤਿਆਜ਼ ਬੋਲਿਆ, ਓ ਵਾਹ, ਮੈਂ ਵੀ ਇੱਕ ਕਾਰੋਬਾਰੀ ਹਾਂ ਅਤੇ ਦਸ ਸਾਲ ਬਾਅਦ ਬਗਦਾਦ ਜਾ ਰਿਹਾ ਹਾਂ। ਸੁਣਿਆ ਹੈ ਕਿ ਅੱਜ ਕੱਲ੍ਹ ਲੁਟੇਰੇ ਇੱਕਾ ਦੁੱਕਾ ਮੁਸਾਫਿਰਾਂ ਨੂੰ ਲੁੱਟ ਲੈਂਦੇ ਹਨ ਜਾਂ ਠੱਗ ਉਹਨਾਂ ਨੂੰ ਆਪਣੀਆਂ ਚਿਕਨੀਆਂ ਚੋਪੜੀਆਂ ਗੱਲਾਂ ਵਿੱਚ ਲਾ ਕੇ ਉਹਨਾਂ ਦੀ ਜਮ੍ਹਾਂ ਪੂੰਜੀ ਹਥਿਆ ਲੈਂਦੇ ਹਨ। ਬਸ ਇਸੇ ਖਿਆਲ ਕਰਕੇ ਮੈਂ ਤੁਹਾਡੇ ਸਾਹਮਣੇ ਇਹ ਤਰਕੀਬ ਰੱਖੀ ਹੈ। ਇਸ ਤਰ੍ਹਾਂ ਸਾਨੂੰ ਇੱਕ ਦੂਜੇ ਦਾ ਸਹਾਰਾ ਰਹੇਗਾ। ਇਸ ਤਰਕੀਬ ਤੋਂ ਭਲਾ ਸ਼ਹਿਬਾਜ਼ ਨੂੰ ਕੀ ਪਰੇਸ਼ਾਨੀ ਹੋ ਸਕਦੀ ਸੀ? ਉਹ ਖੁਦ ਵੀ ਰਸਤੇ ਦੇ ਚੋਰ ਅਤੇ ਠੱਗਾਂ ਤੋਂ ਬਚ ਕੇ ਧਿਆਨ ਦੇ ਨਾਲ ਚੱਲ ਰਿਹਾ ਸੀ। ਉਹ ਦਿਲ ਹੀ ਦਿਲ ਇਸ ਸਫ਼ਰ ਵਿੱਚ ਸਹੀ ਸਲਾਮਤ ਆਪਣੀ ਮੰਜ਼ਿਲ ਤੇ ਪਹੁੰਚਣ ਦੀ ਦੁਆ ਕਰਦਾ ਆ ਰਿਹਾ ਸੀ। ਉਸਨੇ ਇਹ ਸੋਚ ਕੇ ਕਿ ਇਹ ਸੌਦਾਗਰ ਵੀ ਮੇਰਾ ਹਮ ਵਤਨ ਸੌਦਾਗਰ ਹੈ ਅਤੇ ਬਸਰਾ ਤੋਂ ਬਗਦਾਦ ਵਾਪਸ ਜਾ ਰਿਹਾ ਹੈ, ਇਸ ਦਾ ਅਤੇ ਮੇਰਾ ਸਾਥ ਬਿਹਤਰ ਰਹੇਗਾ। ਇਸ ਲਈ ਸ਼ਹਿਬਾਜ਼ ਨੇ ਇਮਤਿਆਜ਼ ਦੇ ਨਾਲ ਸਫ਼ਰ ਕਰਨ ਦੀ ਹਾਮੀ ਭਰ ਲਈ। ਅਗਲੀ ਸਵੇਰ ਦੋਨਾਂ ਨੇ ਇਕੱਠਿਆਂ ਬਗਦਾਦ ਜਾਣ ਵਾਲੇ ਰਸਤੇ ਉੱਪਰ ਆਪਣੇ ਸਫ਼ਰ ਦਾ ਆਗਾਜ਼ ਕੀਤਾ। ਇਮਤਿਆਜ਼ ਨੇ ਆਪਣੀਆਂ ਚਿਕਨੀਆਂ ਚੋਪੜੀਆਂ ਅਤੇ ਮਜ਼ੇਦਾਰ ਗੱਲਾਂ ਕਰ ਕਰਕੇ ਸ਼ਹਿਬਾਜ਼ ਨੂੰ ਆਪਣੇ ਉੱਪਰ ਭਰੋਸਾ ਕਰਵਾ ਲਿਆ ਸੀ ਅਤੇ ਗੱਲਾਂ-ਗੱਲਾਂ ਦੇ ਵਿੱਚ ਉਸਨੇ ਇਹ ਗੱਲ ਵੀ ਪਤਾ ਕਰ ਲਈ ਸੀ ਕਿ ਉਸ ਦੇ ਕੋਲ ਕਿੰਨੀਆਂ ਅਸ਼ਰਫੀਆਂ ਨੇ। ਜੰਗਲ, ਪਹਾੜ ਅਤੇ ਮੈਦਾਨੀ ਇਲਾਕਿਆਂ ਨੂੰ ਪਾਰ ਕਰਦੇ ਕਰਦੇ ਇੱਕ ਦਿਨ ਉਹ ਬਗਦਾਦ ਦੇ ਕਰੀਬ ਪਹੁੰਚ ਗਏ। ਉਹਨਾਂ ਸਮਿਆਂ ਦੇ ਵਿੱਚ ਬਗਦਾਦ ਵਿੱਚ ਬਾਹਰੋਂ ਆਉਣ ਵਾਲਿਆਂ ਦੇ ਲਈ ਬਗਦਾਦ ਵਿੱਚ ਐਂਟਰੀ ਦੇ ਲਈ ਸਿਰਫ ਸੌਦਾਗਰਾਂ ਨੂੰ ਇੱਕ ਟੈਕਸ ਦੀ ਅਦਾਇਗੀ ਦੇਣੀ ਪੈਂਦੀ ਸੀ। ਇਮਤਿਆਜ਼ ਨੇ ਸ਼ਹਿਬਾਜ਼ ਨੂੰ ਕਿਹਾ, ਭਰਾ, ਆਪਾਂ ਦੋਨੋਂ ਬਸਰਾ ਦੇ ਵਿੱਚ ਰਹਿ ਕੇ ਮਿਹਨਤ ਕਰਕੇ ਪਾਈ ਪਾਈ ਜੋੜ ਕੇ ਇਹ ਅਸ਼ਰਫੀਆਂ ਜਮ੍ਹਾਂ ਕਰਕੇ ਲੈ ਕੇ ਆਏ ਹਾਂ। ਅਗਰ ਆਪਾਂ ਦੋਨੋਂ ਹੀ ਖੁਦ ਨੂੰ ਸੌਦਾਗਰ ਜ਼ਾਹਿਰ ਕਰਾਂਗੇ ਤਾਂ ਆਪਾਂ ਦੋਨਾਂ ਨੂੰ ਹੀ ਟੈਕਸ ਦੀ ਅਦਾਇਗੀ ਕਰਨੀ ਪਵੇਗੀ। ਕਿਉਂ ਨਾ ਆਪਣੇ ਦੋਨਾਂ ਦੇ ਵਿੱਚੋਂ ਇੱਕ ਜਣਾ ਹੀ ਟੈਕਸ ਅਦਾ ਕਰੇ ਅਤੇ ਦੂਸਰਾ ਆਮ ਸ਼ਹਿਰੀ ਦੀ ਤਰ੍ਹਾਂ ਸ਼ਹਿਰ ਵਿੱਚ ਦਾਖਲ ਹੋਵੇ, ਜਿਸ ਨਾਲ ਇੱਕ ਆਦਮੀ ਟੈਕਸ ਦੇਣ ਤੋਂ ਬਚ ਜਾਵੇਗਾ। ਸ਼ਹਿਬਾਜ਼ ਇੱਕ ਸੱਚਾ, ਖਰਾ ਅਤੇ ਇਮਾਨਦਾਰ ਸੌਦਾਗਰ ਸੀ। ਉਹ ਮਾਮੂਲੀ ਤੋਂ ਵੀ ਮਾਮੂਲੀ ਗੱਲ ਵਿੱਚ ਵੀ ਝੂਠ ਬੋਲਣ ਤੋਂ ਕੰਨ ਕਤਰਾਉਂਦਾ ਸੀ। ਪਰ ਜਦੋਂ ਇਮਤਿਆਜ਼ ਨੇ ਬਹੁਤ ਪਿਆਰ ਅਤੇ ਇੱਜ਼ਤ ਦੇ ਨਾਲ ਇਹ ਗੱਲ ਕਹੀ ਤਾਂ ਸ਼ਹਿਬਾਜ਼ ਬੋਲਿਆ, ਠੀਕ ਹੈ, ਤਾਂ ਫਿਰ ਮੈਂ ਖੁਦ ਨੂੰ ਸੌਦਾਗਰ ਦੱਸਦੇ ਹੋਏ ਪੂਰੇ ਟੈਕਸ ਦੀ ਅਦਾਇਗੀ ਕਰੂੰਗਾ, ਤੁਸੀਂ ਪਰੇਸ਼ਾਨ ਨਾ ਹੋਵੋ। ਇਮਤਿਆਜ਼ ਬੋਲਿਆ, ਸ਼ਾਇਦ ਤੁਸੀਂ ਮੇਰੀ ਗੱਲ ਦਾ ਗਲਤ ਮਤਲਬ ਕੱਢ ਲਿਆ। ਮੈਂ ਇਸ ਲਈ ਟੈਕਸ ਨਹੀਂ ਬਚਾਉਣਾ ਚਾਹੁੰਦਾ ਕਿ ਮੈਂ ਕੰਜੂਸ ਹਾਂ, ਬਲਕਿ ਅਸਲੀ ਗੱਲ ਤਾਂ ਇਹ ਹੈ ਕਿ ਮੌਜੂਦਾ ਰਾਜਾ ਬਹੁਤ ਫਜ਼ੂਲ ਖਰਚ ਆਦਮੀ ਹੈ। ਉਹ ਟੈਕਸ ਤੋਂ ਹਾਸਲ ਹੋਣ ਵਾਲਾ ਸਾਰਾ ਪੈਸਾ ਗਲਤ ਕੰਮਾਂ ਅਤੇ ਅਯਾਸ਼ੀਆਂ ਦੇ ਵਿੱਚ ਇਸਤੇਮਾਲ ਕਰਦਾ ਹੈ।
ਇਹ ਸਾਡੀ ਮਿਹਨਤ ਦੀ ਕਮਾਈ ਹੈ। ਚਲੋ, ਟੈਕਸ ਮੈਂ ਹੀ ਅਦਾ ਕਰਦਾ ਹਾਂ, ਬਸ ਤੁਸੀਂ ਮੇਰੇ ਨਾਲ-ਨਾਲ ਰਹਿਣਾ। ਘੱਟੋ ਘੱਟ ਇੱਕ ਭਰਾ ਦਾ ਪੈਸਾ ਤਾਂ ਟੈਕਸ ਦੇ ਨਾਮ ਤੇ ਖਜ਼ਾਨੇ ਵਿੱਚ ਜਾਣ ਤੋਂ ਮਹਿਫੂਜ਼ ਰਹੇਗਾ। ਸ਼ਹਿਬਾਜ਼ ਬੋਲਿਆ, ਮਾਫ਼ ਕਰਨਾ ਭਰਾ, ਤੁਸੀਂ ਚੰਗਾ ਨੁਕਤਾ ਦਿੱਤਾ ਹੈ। ਮੈਨੂੰ ਇਸ ਗੱਲ ਬਾਰੇ ਬਿਲਕੁਲ ਵੀ ਨਹੀਂ ਸੀ ਪਤਾ। ਹੁਣ ਇਮਤਿਆਜ਼ ਨੇ ਬਹੁਤ ਨਰਮੀ ਅਤੇ ਆਪਣੇਪਨ ਦਾ ਇਜ਼ਹਾਰ ਕਰਦੇ ਹੋਏ ਸ਼ਹਿਬਾਜ਼ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਭਰਾ, ਤੁਸੀਂ ਮੈਨੂੰ ਆਪਣਾ ਵੱਡਾ ਭਰਾ ਕਿਹਾ ਹੈ, ਜੋ ਕਿ ਗਲਤ ਵੀ ਨਹੀਂ ਹੈ, ਕਿਉਂਕਿ ਮੇਰੀ ਉਮਰ ਤੁਹਾਡੀ ਉਮਰ ਤੋਂ ਜ਼ਿਆਦਾ ਵੀ ਹੈ। ਇਸ ਲਈ ਵੱਡਾ ਭਰਾ ਹੋਣ ਦੇ ਨਾਤੇ ਟੈਕਸ ਦੀ ਅਦਾਇਗੀ ਤੁਸੀਂ ਨਹੀਂ, ਮੈਂ ਕਰਾਂਗਾ। ਅਖੀਰ ਵੱਡੇ ਹੋਣ ਦੇ ਨਾਤੇ ਇਹ ਮੇਰਾ ਫਰਜ਼ ਵੀ ਹੈ। ਇਮਤਿਆਜ਼ ਨੇ ਗੱਲ ਬਹੁਤ ਨਰਮੀ ਅਤੇ ਆਪਣੇਪਨ ਦੇ ਨਾਲ ਕਹੀ ਸੀ, ਇਸ ਲਈ ਇਹ ਗੱਲ ਸ਼ਹਿਬਾਜ਼ ਨੂੰ ਮੰਨਣੀ ਹੀ ਪਈ। ਹੁਣ ਉਹ ਦੋਨੋਂ ਜਣੇ ਬਗਦਾਦ ਦੇ ਵਿੱਚ ਦਾਖਲ ਹੋਣ ਵਾਲੇ ਦਰਵਾਜ਼ੇ ਦੇ ਸਾਹਮਣੇ ਖੜ੍ਹੇ ਹੋ ਗਏ। ਫਿਰ ਇਮਤਿਆਜ਼ ਉੱਥੇ ਤੈਨਾਤ ਅਧਿਕਾਰੀ ਨੂੰ ਬੋਲਿਆ, ਜਨਾਬ, ਮੈਂ ਇੱਕ ਸੌਦਾਗਰ ਹਾਂ। ਦਸ ਸਾਲ ਬਾਅਦ ਬਸਰਾ ਤੋਂ ਵਾਪਸ ਬਗਦਾਦ ਆਇਆ ਹਾਂ। ਮੇਰੇ ਕੋਲ ਮੇਰੀ ਕਮਾਈ ਦੀਆਂ ਪੰਦਰਾਂ ਹਜ਼ਾਰ ਅਸ਼ਰਫੀਆਂ ਹਨ ਅਤੇ ਇਹ ਮੇਰਾ ਮੁਲਾਜ਼ਮ ਸ਼ਹਿਬਾਜ਼ ਹੈ। ਅਧਿਕਾਰੀ ਬੋਲਿਆ, ਠੀਕ ਹੈ, ਤੁਸੀਂ ਦਸ ਅਸ਼ਰਫੀਆਂ ਬਤੌਰ ਟੈਕਸ ਅਦਾ ਕਰਕੇ ਸ਼ਹਿਰ ਵਿੱਚ ਦਾਖਲ ਹੋ ਜਾਓ। ਇਮਤਿਆਜ਼ ਚੀਖ ਕੇ ਬੋਲਿਆ, ਦਸ ਅਸ਼ਰਫੀਆਂ? ਇਹ ਜ਼ੁਲਮ ਨਹੀਂ ਆ? ਲੁੱਟ ਮਚਾ ਰੱਖੀ ਹੈ ਤੁਸੀਂ ਤਾਂ। ਮੈਂ ਦਸ ਅਸ਼ਰਫੀਆਂ ਅਦਾ ਨਹੀਂ ਕਰ ਸਕਦਾ। ਅਧਿਕਾਰੀ ਬੋਲਿਆ, ਅਗਰ ਤੁਸੀਂ ਇਹ ਟੈਕਸ ਨਹੀਂ ਭਰੋਗੇ ਤਾਂ ਤੁਹਾਨੂੰ ਸ਼ਹਿਰ ਦੇ ਅੰਦਰ ਦਾਖਲ ਹੋਣ ਦੀ ਇਜਾਜ਼ਤ ਨਹੀਂ ਮਿਲੇਗੀ। ਇਮਤਿਆਜ਼ ਬੋਲਿਆ, ਪਰ ਇੰਨਾ ਭਾਰੀ ਟੈਕਸ? ਇਹ ਟੈਕਸ ਨਹੀਂ ਹੈ, ਇਹ ਤਾਂ ਜਨਤਾ ਦਾ ਖੂਨ ਚੂਸਣ ਵਾਲੀ ਗੱਲ ਹੈ। ਅਧਿਕਾਰੀ ਬੋਲਿਆ, ਜਨਾਬ, ਇਹ ਗਲਤਫਹਿਮੀ ਹੈ ਤੁਹਾਡੀ। ਹਕੂਮਤ ਬਾਕੀ ਸਾਰੇ ਲੋਕਾਂ ਕੋਲੋਂ ਕੋਈ ਵੀ ਟੈਕਸ ਨਹੀਂ ਲੈਂਦੀ। ਇਹ ਸਿਰਫ ਸੌਦਾਗਰਾਂ ਉੱਪਰ ਹੀ ਲਾਗੂ ਹੈ। ਇਸੇ ਟੈਕਸ ਨਾਲ ਹੀ ਜਨਤਾ ਦੀ ਭਲਾਈ ਦੇ ਕੰਮ ਕੀਤੇ ਜਾਂਦੇ ਹਨ। ਇਮਤਿਆਜ਼ ਬੋਲਿਆ, ਤੇਰਾ ਕੀ ਆ? ਤੂੰ ਤਾਂ ਰਾਜੇ ਦੇ ਹੱਕ ਦੀ ਹੀ ਗੱਲ ਕਰੇਂਗਾ। ਤੇਰੇ ਤੋਂ ਜ਼ਿਆਦਾ ਤਾਂ ਮੈਂ ਰਾਜੇ ਨੂੰ ਜਾਣਦਾ ਹਾਂ। ਉਹ ਸੌਦਾਗਰਾਂ ਦੀ ਮਿਹਨਤ ਦੀ ਕਮਾਈ ਟੈਕਸ ਦੇ ਨਾਮ ਤੇ ਲੁੱਟ ਰਿਹਾ ਹੈ। ਅਧਿਕਾਰੀ ਗੁੱਸੇ ਵਿੱਚ ਬੋਲਿਆ, ਖਬਰਦਾਰ, ਹੁਣ ਅਗਰ ਇੱਕ ਵੀ ਹੋਰ ਲਫ਼ਜ਼ ਰਾਜੇ ਦੇ ਖਿਲਾਫ ਬੋਲਿਆ ਤਾਂ ਇਹ ਤੇਰੇ ਲਈ ਠੀਕ ਨਹੀਂ ਹੋਵੇਗਾ। ਗੱਲ ਕਾਫੀ ਵੱਧ ਗਈ। ਸ਼ਹਿਬਾਜ਼ ਨੇ ਵਿੱਚ ਪੈ ਕੇ ਉਹਨਾਂ ਦੋਨਾਂ ਦੀ ਸੁਲ੍ਹਾ ਕਰਵਾਈ ਅਤੇ ਫਿਰ ਇਮਤਿਆਜ਼ ਨੂੰ ਲੈ ਕੇ ਬਗਦਾਦ ਸ਼ਹਿਰ ਦੇ ਵਿੱਚ ਆ ਗਿਆ। ਬਸਰਾ ਜਾਂਦੇ ਸਮੇਂ ਸ਼ਹਿਬਾਜ਼ ਆਪਣਾ ਘਰ ਵੀ ਵੇਚ ਗਿਆ ਸੀ, ਇਸ ਲਈ ਨਵਾਂ ਘਰ ਖਰੀਦਣ ਤੱਕ ਉਸ ਨੂੰ ਕਿਸੇ ਸਰਾਂ ਦੇ ਵਿੱਚ ਰੁਕਣਾ ਪੈਣਾ ਸੀ। ਇਮਤਿਆਜ਼ ਅਲੀ ਦਾ ਵੀ ਕੁਝ ਇਸ ਤਰ੍ਹਾਂ ਦਾ ਹੀ ਵਿਚਾਰ ਸੀ। ਦੋਨੋਂ ਜਣੇ ਬਗਦਾਦ ਦੀ ਇੱਕ ਸਰਾਂ ਦੇ ਵਿੱਚ ਰੁਕ ਗਏ। ਸਰਾਂ ਦੇ ਵਿੱਚ ਪਹੁੰਚ ਗਏ। ਇਮਤਿਆਜ਼ ਨੇ ਦੋਨਾਂ ਦੇ ਸਮਾਨ ਨੂੰ ਇੱਕ ਕਮਰੇ ਦੇ ਵਿੱਚ ਰਖਵਾਇਆ ਅਤੇ ਫਿਰ ਆਪਣੀ ਜੇਬ ਵਿੱਚੋਂ ਚਾਂਦੀ ਦੇ ਦੋ ਸਿੱਕੇ ਕੱਢ ਕੇ ਸ਼ਹਿਬਾਜ਼ ਦੇ ਵੱਲ ਕਰਕੇ ਬੋਲਿਆ, ਲਓ, ਇਹ ਰੱਖ ਲਵੋ, ਸ਼ਹਿਬਾਜ਼ ਨੇ ਹੈਰਾਨ ਹੋ ਕੇ ਸਵਾਲ ਕੀਤਾ, ਇਹ ਕਿਸ ਲਈ? ਇਮਤਿਆਜ਼ ਬੋਲਿਆ, ਇਹ ਤੇਰੀ ਤਨਖਾਹ ਹੈ। ਸ਼ਹਿਬਾਜ਼ ਬੋਲਿਆ, ਕਿਸ ਤਰ੍ਹਾਂ ਦੀ ਤਨਖਾਹ? ਇਮਤਿਆਜ਼ ਮੁਸਕਰਾ ਕੇ ਬੋਲਿਆ, ਉਹ ਭਰਾ, ਤੂੰ ਮੇਰਾ ਮੁਲਾਜ਼ਮ ਜੋ ਹੈ। ਸ਼ਹਿਬਾਜ਼ ਹੱਸਦੇ ਹੋਏ ਬੋਲਿਆ, ਚੰਗਾ ਮਜ਼ਾਕ ਕਰ ਲੈਂਦਾ ਹੈ ਤੂੰ ਭਰਾ। ਮੈਂ ਮਜ਼ਾਕ ਨਹੀਂ ਕਰ ਰਿਹਾ, ਪੂਰੀ ਹੋਸ਼ ਹਵਾਸ ਦੇ ਵਿੱਚ ਬੋਲ ਰਿਹਾ ਹਾਂ। ਇਮਤਿਆਜ਼ ਨੇ ਜਦੋਂ ਖੁਸ਼ਕ ਜਿਹੇ ਲਹਿਜੇ ਵਿੱਚ ਕਿਹਾ ਤਾਂ ਸ਼ਹਿਬਾਜ਼ ਉਸ ਦੇ ਵੱਲ ਦੇਖਦਾ ਹੀ ਰਹਿ ਗਿਆ। ਉਸ ਨੂੰ ਇਮਤਿਆਜ਼ ਦੀ ਇਹ ਗੱਲ ਸਮਝ ਵਿੱਚ ਨਹੀਂ ਸੀ ਆਈ, ਨਾ ਹੀ ਉਸ ਨੂੰ ਇਮਤਿਆਜ਼ ਦਾ ਇਹ ਰਵੱਈਆ ਪਸੰਦ ਆਇਆ ਸੀ। ਉਹ ਉਸ ਸਮੇਂ ਕਿਸੇ ਬਹਿਸ ਦੇ ਵਿੱਚ ਨਹੀਂ ਸੀ ਪੈਣਾ ਚਾਹੁੰਦਾ, ਇਸ ਲਈ ਉਸਨੇ ਸੋਚਿਆ ਕਿ ਇਮਤਿਆਜ਼ ਅਗਰ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਕੋਈ ਗੱਲ ਨਹੀਂ ਹੈ, ਮੈਂ ਕਿਸੇ ਦੂਸਰੀ ਸਰਾਂ ਦੇ ਵਿੱਚ ਜਾ ਕੇ ਰੁਕ ਜਾਂਦਾ ਹਾਂ। ਉਹ ਆਪਣਾ ਸਮਾਨ ਚੁੱਕ ਕੇ ਉੱਥੋਂ ਜਾਣ ਲੱਗਿਆ ਤਾਂ ਇਮਤਿਆਜ਼ ਨੇ ਅਸ਼ਰਫੀਆਂ ਦੀ ਥੈਲੀ ਉਹਦੇ ਹੱਥੋਂ ਖੋਹੰਦੇ ਹੋਏ ਕਿਹਾ, ਇਹ ਮੇਰੀ ਥੈਲੀ ਲੈ ਕੇ ਕਿੱਥੇ ਜਾ ਰਿਹਾ ਹੈ? ਸ਼ਹਿਬਾਜ਼ ਨੇ ਹੈਰਤ ਭਰੇ ਅੰਦਾਜ਼ ਵਿੱਚ ਬੋਲਿਆ, ਉਹ ਭਰਾ, ਇਹ ਕੀ ਹੋ ਗਿਆ ਹੈ ਤੈਨੂੰ? ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਹ ਥੈਲੀ ਮੇਰੀ ਹੈ ਅਤੇ ਹੁਣ ਤੂੰ ਇਸ ਨੂੰ ਆਪਣੀ ਦੱਸ ਰਿਹਾ ਹੈ। ਇਮਤਿਆਜ਼ ਘੂਰਦੇ ਹੋਏ ਗੁੱਸੇ ਵਿੱਚ ਬੋਲਿਆ, ਮੇਰੀ ਬਿੱਲੀ ਤੇ ਮੈਨੂੰ ਹੀ ਮਿਆਉ, ਮੇਰਾ ਮੁਲਾਜ਼ਮ ਹੋ ਕੇ ਮੈਨੂੰ ਹੀ ਅੱਖਾਂ ਦਿਖਾ ਰਿਹਾ ਹੈ। ਇਹ ਕਹਿੰਦੇ ਹੋਏ ਉਸਨੇ ਇੱਕ ਜ਼ੋਰਦਾਰ ਥੱਪੜ ਸ਼ਹਿਬਾਜ਼ ਦੇ ਜੜ ਦਿੱਤਾ। ਥੱਪੜ ਖਾ ਕੇ ਸ਼ਹਿਬਾਜ਼ ਤਾਂ ਸਦਮੇ ਦੀ ਹਾਲਤ ਵਿੱਚ ਚਲਿਆ ਗਿਆ। ਉਸ ਨੂੰ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਇਮਤਿਆਜ਼ ਨੂੰ ਇੱਥੇ ਪਹੁੰਚਦੇ ਹੀ ਅਚਾਨਕ ਕੀ ਹੋ ਗਿਆ ਹੈ। ਇੱਧਰ ਸ਼ੋਰ ਸ਼ਰਾਬਾ ਸੁਣ ਕੇ ਸਰਾਂ ਦੇ ਵਿੱਚ ਰਹਿਣ ਵਾਲੇ ਦੂਸਰੇ ਮੁਸਾਫਿਰ ਵੀ ਉੱਥੇ ਪਹੁੰਚ ਗਏ। ਇਮਤਿਆਜ਼ ਉਹਨਾਂ ਸਾਰਿਆਂ ਨੂੰ ਰੌਲਾ ਪਾ ਪਾ ਕੇ ਸ਼ਹਿਬਾਜ਼ ਦੇ ਵੱਲ ਇਸ਼ਾਰਾ ਕਰਕੇ ਦੱਸਣ ਲੱਗਿਆ ਕਿ ਇਹ ਮੇਰਾ ਮੁਲਾਜ਼ਮ ਹੈ ਅਤੇ ਹੁਣ ਇਸ ਦੀ ਨੀਅਤ ਖਰਾਬ ਹੋ ਗਈ ਹੈ। ਮੇਰੇ ਸਮਾਨ ਨੂੰ ਆਪਣਾ ਸਮਾਨ ਅਤੇ ਮੇਰੀ ਰਕਮ ਨੂੰ ਆਪਣੀ ਰਕਮ ਦੱਸ ਰਿਹਾ ਹੈ। ਹੁਣ ਸ਼ਹਿਬਾਜ਼ ਸਮਝ ਗਿਆ ਕਿ ਇਮਤਿਆਜ਼ ਦੀ ਸ਼ਕਲ ਵਿੱਚ ਉਸ ਦਾ ਪਿੱਛਾ ਕਿਸੇ ਪਹੁੰਚੇ ਹੋਏ ਠੱਗ ਨਾਲ ਪੈ ਗਿਆ ਹੈ। ਉਸਨੇ ਆਪਣੀ ਸਫਾਈ ਦੇ ਵਿੱਚ ਕਿਹਾ ਕਿ ਮੈਂ ਇਸ ਦਾ ਮੁਲਾਜ਼ਮ ਨਹੀਂ ਹਾਂ, ਇਹ ਇੱਕ ਠੱਗ ਹੈ ਅਤੇ ਮੈਨੂੰ ਮੁਲਾਜ਼ਮ ਦੱਸ ਕੇ ਮੇਰੀ ਕਈ ਸਾਲਾਂ ਦੀ ਕਮਾਈ ਉੱਪਰ ਆਪਣਾ ਕਬਜ਼ਾ ਕਰਨਾ ਚਾਹੁੰਦਾ ਹੈ। ਇਹ ਸੁਣਦੇ ਹੀ ਇਮਤਿਆਜ਼ ਅਲੀ ਸ਼ਹਿਬਾਜ਼ ਦੇ ਨਾਲ ਮਰਨ ਮਾਰਨ ਲਈ ਉਤਾਵਲਾ ਹੋ ਗਿਆ। ਝਗੜਾ ਵੱਧ ਜਾਣ ਦੀ ਸੂਰਤ ਵਿੱਚ ਸਰਾਂ ਮਾਲਕ ਨੇ ਉਹਨਾਂ ਦੋਨਾਂ ਨੂੰ ਲਿਜਾ ਕੇ ਕਾਜੀ ਦੀ ਅਦਾਲਤ ਵਿੱਚ ਪੇਸ਼ ਕਰਤਾ। ਸਰਾਂ ਦੇ ਮਾਲਕ ਕੋਲੋਂ ਝਗੜੇ ਦੀ ਸਾਰੀ ਜਾਣਕਾਰੀ ਲੈ ਕੇ ਕਾਜੀ ਬੋਲਿਆ ਕਿ ਕਿਸੇ ਵੀ ਫੈਸਲੇ ਉੱਪਰ ਪਹੁੰਚਣ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਥੈਲੇ ਵਿੱਚ ਕਿੰਨੀਆਂ ਅਸ਼ਰਫੀਆਂ ਹਨ।
ਮੈਂ ਦੱਸਦਾ ਹਾਂ, ਸ਼ਹਿਬਾਜ਼ ਬੋਲਿਆ। ਲੇਕਿਨ ਇਮਤਿਆਜ਼ ਚੀਖਦਾ ਹੋਇਆ ਬੋਲਿਆ, ਕਾਜੀ ਸਾਹਿਬ, ਥੈਲੇ ਵਿੱਚ ਕਿੰਨੀਆਂ ਅਸ਼ਰਫੀਆਂ ਹਨ, ਪਹਿਲਾਂ ਮੈਂ ਦੱਸਦਾ ਹਾਂ। ਹਾਲੇ ਇਮਤਿਆਜ਼ ਦੱਸਣ ਹੀ ਲੱਗਿਆ ਸੀ ਕਿ ਕਾਜੀ ਨੇ ਉਸ ਨੂੰ ਰੋਕ ਦਿੱਤਾ ਅਤੇ ਫਿਰ ਬੋਲਿਆ, ਮੈਂ ਤੁਹਾਡੇ ਦੋਨਾਂ ਕੋਲੋਂ ਅਲੱਗ-ਅਲੱਗ ਹੋ ਕੇ ਪੁੱਛਣਾ ਚਾਹਾਂਗਾ ਕਿ ਥੈਲੇ ਵਿੱਚ ਕਿੰਨੀਆਂ ਅਸ਼ਰਫੀਆਂ ਹਨ। ਕਾਜੀ ਨੇ ਇਹ ਗੱਲ ਇਸ ਲਈ ਕਹੀ ਸੀ ਕਿ ਜਿਸ ਦੀ ਥੈਲੀ ਹੋਵੇਗੀ ਉਸ ਨੂੰ ਆਪਣੀ ਸਹੀ ਰਕਮ ਦੇ ਬਾਰੇ ਵਿੱਚ ਪਤਾ ਹੋਵੇਗਾ, ਦੂਜੇ ਨੂੰ ਨਹੀਂ। ਕਾਜੀ ਨੇ ਦੋਨਾਂ ਨੂੰ ਅਲੱਗ-ਅਲੱਗ ਕਰਕੇ ਅਸ਼ਰਫੀਆਂ ਦੇ ਬਾਰੇ ਪੁੱਛਿਆ। ਫਿਰ ਆਪਣੇ ਮੋਹਤਬਾਰ ਆਦਮੀ ਕੋਲੋਂ ਉਸ ਦੀ ਤਹਿਕੀਕਾਤ ਕਰਵਾਈ ਤਾਂ ਦੋਨਾਂ ਦੀ ਕਹੀ ਰਕਮ ਸਹੀ ਨਿਕਲੀ। ਕਾਜੀ ਜਿਸ ਮਸਲੇ ਨੂੰ ਬਹੁਤ ਆਸਾਨ ਸਮਝ ਰਿਹਾ ਸੀ, ਹੁਣ ਉਹ ਬਹੁਤ ਉਲਝ ਗਿਆ ਸੀ। ਬਹੁਤ ਸੋਚਣ ਤੋਂ ਬਾਅਦ ਕਾਜੀ ਨੇ ਦੋਨਾਂ ਨੂੰ ਕਿਹਾ ਕਿ ਅਗਰ ਤੁਹਾਡੇ ਕੋਲ ਤੁਹਾਡੀ ਸੱਚਾਈ ਨਾਲ ਸੰਬੰਧਿਤ ਕੋਈ ਗਵਾਹ ਜਾਂ ਸਬੂਤ ਹੈ ਤਾਂ ਉਸ ਨੂੰ ਪੇਸ਼ ਕਰੋ ਤਾਂ ਕਿ ਉਸ ਦੀ ਰੌਸ਼ਨੀ ਦੇ ਵਿੱਚ ਇਨਸਾਫ ਕੀਤਾ ਜਾ ਸਕੇ। ਇਹ ਸੁਣ ਕੇ ਸ਼ਹਿਬਾਜ਼ ਬਹੁਤ ਡੂੰਘੀ ਸੋਚ ਦੇ ਵਿੱਚ ਡੁੱਬ ਗਿਆ ਕਿ ਬਸਰਾ ਤਾਂ ਇੱਥੋਂ ਬਹੁਤ ਦੂਰ ਹੈ, ਐਨੀ ਦੂਰੋਂ ਮੈਂ ਭਲਾ ਸਬੂਤ ਕਿਵੇਂ ਲਿਆਵਾਂਗਾ। ਪਿੱਛੇ ਰਿਹਾ ਬਗਦਾਦ, ਇੱਥੇ ਉਸਦੇ ਦੋਸਤ ਮਿੱਤਰ ਅਤੇ ਰਿਸ਼ਤੇਦਾਰ ਤਾਂ ਹਨ, ਪਰ ਉਹਨਾਂ ਨੂੰ ਕਿੱਥੇ ਪਤਾ ਕਿ ਮੈਂ ਬਸਰਾ ਤੋਂ ਤੀਹ ਹਜ਼ਾਰ ਅਸ਼ਰਫੀਆਂ ਕਮਾ ਕੇ ਲੈ ਕੇ ਆਇਆ ਹਾਂ। ਦੂਜੇ ਪਾਸੇ ਇਮਤਿਆਜ਼ ਅਲੀ ਸਬੂਤ ਅਤੇ ਗਵਾਹ ਦੀ ਗੱਲ ਸੁਣ ਕੇ ਖੁਸ਼ ਹੋ ਗਿਆ। ਉਸਨੇ ਮੁਸਕਰਾਉਂਦੇ ਹੋਏ ਕਾਜੀ ਨੂੰ ਕਿਹਾ, ਹਜੂਰ, ਬਗਦਾਦ ਵਿੱਚ ਦਾਖਲੇ ਦੇ ਸਮੇਂ ਮੈਂ ਇਹਨਾਂ ਅਸ਼ਰਫੀਆਂ ਉੱਪਰ ਦਸ ਅਸ਼ਰਫੀਆਂ ਬਤੌਰ ਸਰਕਾਰੀ ਟੈਕਸ ਅਦਾ ਕੀਤਾ ਸੀ। ਤੁਸੀਂ ਸ਼ਹਿਰ ਦੇ ਦਰਵਾਜ਼ੇ ਤੇ ਤੈਨਾਤ ਟੈਕਸ ਅਫਸਰ ਕੋਲੋਂ ਮੇਰੀ ਗੱਲ ਦੀ ਤਸਦੀਕ ਕਰਵਾ ਸਕਦੇ ਹੋ ਕਿ ਸਾਡੇ ਵਿੱਚੋਂ ਕੌਣ ਮਾਲਕ ਹੈ ਅਤੇ ਕੌਣ ਮੁਲਾਜ਼ਮ। ਇਹ ਸੁਣਦੇ ਹੀ ਸ਼ਹਿਬਾਜ਼ ਦੇ ਤਾਂ ਹੋਸ਼ ਹੀ ਉੱਡ ਗਏ। ਉਸ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਜਿਹਾ ਛਾ ਗਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਬਗਦਾਦ ਦੀ ਐਂਟਰੀ ਗੇਟ ਤੇ ਤੈਨਾਤ ਅਧਿਕਾਰੀ ਦਿਨ ਭਰ ਦਾ ਇਕੱਠਾ ਕੀਤਾ ਟੈਕਸ ਜਮ੍ਹਾਂ ਕਰਵਾਉਣ ਖੁਦ ਕਾਜੀ ਦੇ ਕੋਲ ਪਹੁੰਚ ਗਿਆ। ਕਾਜੀ ਨੇ ਉਸ ਅਧਿਕਾਰੀ ਨੂੰ ਪੁੱਛਿਆ ਕਿ ਤੂੰ ਇਹਨਾਂ ਦੋਨਾਂ ਨੂੰ ਜਾਣਦਾ ਹੈ? ਇਹਨਾਂ ਦੋਨਾਂ ਵਿੱਚੋਂ ਕੌਣ ਮਾਲਕ ਹੈ ਅਤੇ ਕੌਣ ਮੁਲਾਜ਼ਮ? ਅਧਿਕਾਰੀ ਬੋਲਿਆ, ਜੀ ਜਨਾਬ, ਕਿਉਂ ਨਹੀਂ। ਇਹ ਕਹਿੰਦੇ ਹੋਏ ਟੈਕਸ ਅਫਸਰ ਨੇ ਇਮਤਿਆਜ਼ ਨੂੰ ਮਾਲਕ ਅਤੇ ਸ਼ਹਿਬਾਜ਼ ਨੂੰ ਉਸ ਦਾ ਮੁਲਾਜ਼ਮ ਦੱਸ ਦਿੱਤਾ। ਕਾਜੀ ਨੇ ਫਿਰ ਪੁੱਛਿਆ ਕਿ ਤੂੰ ਜੋ ਵੀ ਕਹਿ ਰਿਹਾ ਹੈ, ਕੀ ਇਹ ਸੱਚ ਹੈ? ਤੈਨੂੰ ਕੋਈ ਗਲਤਫਹਿਮੀ ਤਾਂ ਨਹੀਂ ਹੋ ਰਹੀ? ਅਫਸਰ ਬੋਲਿਆ, ਜੀ ਜਨਾਬ, ਮੈਂ ਜੋ ਕੁਝ ਵੀ ਕਿਹਾ ਹੈ ਉਹ ਪੂਰੇ ਯਕੀਨ ਅਤੇ ਹੋਸ਼ ਹਵਾਸ ਦੇ ਵਿੱਚ ਕਿਹਾ ਹੈ। ਕਿਸੇ ਵੀ ਤਰ੍ਹਾਂ ਦੀ ਗਲਤੀ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ। ਹੁਣ ਤਾਂ ਕਾਜੀ ਦੇ ਕੋਲ ਸ਼ੱਕ ਦੀ ਕੋਈ ਵੀ ਗੁੰਜਾਇਸ਼ ਨਹੀਂ ਬਚੀ ਸੀ। ਸਾਰੇ ਸਬੂਤ ਅਤੇ ਗਵਾਹ ਇਮਤਿਆਜ਼ ਅਲੀ ਦੇ ਹੱਕ ਵਿੱਚ ਸਨ। ਸਾਰੇ ਇਹੀ ਸੋਚ ਰਹੇ ਸਨ ਕਿ ਕਾਜੀ ਇਮਤਿਆਜ਼ ਦੇ ਹੱਕ ਵਿੱਚ ਹੀ ਫੈਸਲਾ ਸੁਣਾਵੇਗਾ ਅਤੇ ਸ਼ਹਿਬਾਜ਼ ਨੂੰ ਧੋਖਾਧੜੀ ਦੇ ਇਲਜ਼ਾਮ ਵਿੱਚ ਸਜ਼ਾ ਦੇਵੇਗਾ।
ਆਪਣੇ ਖੂਨ ਪਸੀਨੇ ਦੀ ਕਮਾਈ ਨੂੰ ਐਦਾਂ ਹੱਥੋਂ ਨਿਕਲਦੀ ਦੇਖ ਸ਼ਹਿਬਾਜ਼ ਨੂੰ ਬਹੁਤ ਅਫਸੋਸ ਹੋ ਰਿਹਾ ਸੀ, ਪਰ ਇੰਨੀ ਵੱਡੀ ਰਕਮ ਹੱਥੋਂ ਨਿਕਲਣ ਨਾਲੋਂ ਉਸ ਨੂੰ ਆਪਣੀ ਇੱਜ਼ਤ ਦੀ ਜ਼ਿਆਦਾ ਫਿਕਰ ਸੀ, ਜਿਹੜੀ ਇੱਕੋ ਝਟਕੇ ਦੇ ਵਿੱਚ ਤਬਾਹ ਹੋ ਜਾਣੀ ਸੀ। ਉਸ ਦੇ ਕਿਰਦਾਰ ਦੇ ਉੱਪਰ ਧੋਖਾਧੜੀ ਦਾ ਇਲਜ਼ਾਮ ਲੱਗਣ ਵਾਲਾ ਸੀ। ਉਸ ਨੂੰ ਆਪਣੀ ਜ਼ਿੰਦਗੀ ਦੇ ਕੁਝ ਦਿਨ ਬਤੌਰ ਸਜ਼ਾ ਜੇਲ੍ਹ ਦੇ ਵਿੱਚ ਗੁਜ਼ਾਰਨੇ ਪੈਣੇ ਸੀ। ਇੱਜ਼ਤ ਨੂੰ ਧੱਬਾ ਲੱਗ ਜਾਣ ਦੇ ਖਿਆਲ ਨਾਲ ਉਸ ਦੀਆਂ ਅੱਖਾਂ ਭਰ ਆਈਆਂ। ਇਹ ਸੋਚ ਕੇ ਉਹ ਰੱਬ ਅੱਗੇ ਦੁਆ ਕਰਨ ਲੱਗਿਆ। ਫਿਰ ਕੁਝ ਸਮੇਂ ਬਾਅਦ ਉਸਨੇ ਕਾਜੀ ਨੂੰ ਇਮਤਿਆਜ਼ ਨਾਲ ਉਸ ਦੇ ਮਿਲਣ ਅਤੇ ਹਮ-ਸਫ਼ਰ ਹੋਣ ਦੀ ਸਾਰੀ ਗੱਲ ਖੁੱਲ੍ਹ ਕੇ ਦੱਸੀ ਅਤੇ ਕਿਹਾ, ਹਜ਼ੂਰ, ਇਹ ਕੋਈ ਸੌਦਾਗਰ ਨਹੀਂ ਹੈ, ਬਲਕਿ ਹਕੀਕਤ ਵਿੱਚ ਇੱਕ ਠੱਗ ਹੈ। ਕਾਜੀ ਨੇ ਸਵਾਲ ਕੀਤਾ ਕਿ ਤੂੰ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਸ਼ਹਿਬਾਜ਼ ਬੋਲਿਆ, ਹਜ਼ੂਰ, ਟੈਕਸ ਚੋਰੀ ਕਰਨਾ ਇੱਕ ਜੁਰਮ ਹੈ। ਟੈਕਸ ਬਚਾਉਣ ਦੇ ਜੁਰਮ ਵਿੱਚ ਮੈਨੂੰ ਸਜ਼ਾ ਨਾ ਮਿਲ ਜੇ, ਇਸੇ ਗੱਲ ਦੇ ਡਰ ਕਰਕੇ ਮੈਂ ਪਹਿਲਾਂ ਇਹ ਗੱਲ ਨਹੀਂ ਦੱਸੀ। ਇਹ ਸੁਣ ਕੇ ਇਮਤਿਆਜ਼ ਅਲੀ ਚੀਖ ਉੱਠਿਆ ਅਤੇ ਬੋਲਿਆ, ਹਜ਼ੂਰ, ਇਸ ਨੇ ਇਹ ਕਹਾਣੀ ਬਿਲਕੁਲ ਨਵੀਂ ਅਤੇ ਝੂਠੀ ਘੜੀ ਹੈ। ਇਹ ਲੋਕਾਂ ਦੀ ਹਮਦਰਦੀ ਹਾਸਲ ਕਰਨ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ। ਕਾਜੀ ਬਹੁਤ ਸਮਝਦਾਰ ਅਤੇ ਹਾਜ਼ਰ ਦਿਮਾਗ ਸੀ। ਉਹ ਫੈਸਲਾ ਕਰਨ ਵਿੱਚ ਕੋਈ ਵੀ ਜਲਦਬਾਜ਼ੀ ਨਹੀਂ ਸੀ ਕਰਨੀ ਚਾਹੁੰਦਾ। ਉਸਨੇ ਕੁਝ ਸੋਚਦੇ ਹੋਏ ਕਿਹਾ, ਠੀਕ ਹੈ, ਮੈਂ ਇਸ ਮੁਕੱਦਮੇ ਦਾ ਫੈਸਲਾ ਕੱਲ੍ਹ ਦੀ ਅਦਾਲਤ ਵਿੱਚ ਸੁਣਾਵਾਂਗਾ, ਕਿਉਂਕਿ ਹੁਣ ਤੱਕ ਦੀ ਤਹਿਕੀਕਾਤ ਤੋਂ ਇਹ ਪਤਾ ਚੱਲਦਾ ਸੀ ਕਿ ਥੈਲੀ ਦਾ ਮਾਲਕ ਇਮਤਿਆਜ਼ ਲੱਗ ਰਿਹਾ ਹੈ। ਇਸ ਲਈ ਉਸਨੇ ਥੈਲੀ ਇਮਤਿਆਜ਼ ਨੂੰ ਹੀ ਦਵਾ ਦਿੱਤੀ, ਪਰ ਉਹਨਾਂ ਨੂੰ ਆਪਣੀ ਅਦਾਲਤ ਤੋਂ ਦੂਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਅਤੇ ਉਹਨਾਂ ਨੂੰ ਆਪਣੇ ਮਹਿਮਾਨਖਾਨੇ ਵਿੱਚ ਰੁਕਵਾ ਕੇ ਦੋ ਪਹਿਰੇਦਾਰ ਤਾਇਨਾਤ ਕਰਵਾ ਦਿੱਤੇ। ਇਮਤਿਆਜ਼ ਅਲੀ ਨੂੰ ਆਪਣੀ ਬਹੁਤ ਸਫਾਈ ਅਤੇ ਸੋਚ ਸਮਝ ਕੇ ਕੀਤੀ ਗਈ ਸਾਜ਼ਿਸ਼ ਉੱਪਰ ਵਿਸ਼ਵਾਸ ਸੀ, ਜਦਕਿ ਸ਼ਹਿਬਾਜ਼ ਨੂੰ ਆਪਣੀ ਮਿਹਨਤ ਅਤੇ ਪਰਮਾਤਮਾ ਉੱਪਰ ਭਰੋਸਾ ਸੀ। ਉਹ ਦਿਲ ਹੀ ਦਿਲ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਰਿਹਾ ਅਤੇ ਫਿਰ ਸਕੂਨ ਦੀ ਨੀਂਦ ਸੌਂ ਗਿਆ। ਰਾਤ ਆਪਣਾ ਅੱਧਾ ਸਫ਼ਰ ਤੈਅ ਕਰ ਚੁੱਕੀ ਸੀ। ਇਮਤਿਆਜ਼ ਅਲੀ, ਜੋ ਕਿ ਹੁਣ ਤੱਕ ਸੌਂ ਨਹੀਂ ਸੀ ਸਕਿਆ, ਇੱਕ ਆਹਟ ਸੁਣ ਕੇ ਬਿਸਤਰੇ ਤੋਂ ਉੱਠ ਕੇ ਬੈਠ ਗਿਆ। ਆਪਣੇ ਸਾਹਮਣੇ ਕਾਜੀ ਨੂੰ ਦੇਖ ਕੇ ਹੈਰਤ ਦੇ ਨਾਲ ਬੋਲਿਆ, ਉਹ ਕਾਜੀ ਸਾਹਿਬ, ਤੁਸੀਂ? ਕਾਜੀ ਸਾਹਿਬ ਨੇ ਆਪਣੇ ਬੁੱਲ੍ਹਾਂ ਉੱਪਰ ਉਂਗਲ ਰੱਖ ਕੇ ਉਸ ਨੂੰ ਖਾਮੋਸ਼ ਰਹਿਣ ਦਾ ਇਸ਼ਾਰਾ ਕੀਤਾ ਅਤੇ ਫਿਰ ਕੋਲ ਪਹੁੰਚ ਕੇ ਹੌਲੀ ਦੇਣੇ ਬੋਲਿਆ, ਮੈਂ ਇਸ ਸਮੇਂ ਤੇਰੇ ਕੋਲ ਬਹੁਤ ਹੀ ਜ਼ਰੂਰੀ ਕੰਮ ਦੇ ਲਈ ਆਇਆ ਹਾਂ। ਇਮਤਿਆਜ਼ ਬਹੁਤ ਆਰਾਮ ਦੇ ਨਾਲ ਬੋਲਿਆ, ਤੁਸੀਂ ਹੁਕਮ ਕਰੋ ਜਨਾਬ।
ਕਾਜੀ ਬੋਲਿਆ, ਥੋੜ੍ਹੀ ਦੇਰ ਪਹਿਲਾਂ ਸ਼ਹਿਬਾਜ਼ ਮੇਰੇ ਕੋਲ ਆਇਆ ਸੀ। ਉਸਨੇ ਕਿਹਾ ਕਿ ਅਗਰ ਤੁਸੀਂ ਮੇਰੇ ਹੱਕ ਦੇ ਵਿੱਚ ਫੈਸਲਾ ਕਰ ਦਵੋ ਤਾਂ ਇਸ ਥੈਲੇ ਵਿੱਚੋਂ ਇੱਕ ਤਿਹਾਈ ਅਸ਼ਰਫੀਆਂ, ਜਾਣੀ ਕਿ ਇੱਕ ਹਜ਼ਾਰ ਅਸ਼ਰਫੀਆਂ ਉਹ ਮੈਨੂੰ ਦੇ ਦੇਵੇਗਾ। ਕਾਜੀ ਨੇ ਇਹ ਗੱਲ ਬੜੇ ਰਾਜਦਰਾਨਾ ਅੰਦਾਜ਼ ਵਿੱਚ ਕਹੀ। ਇਮਤਿਆਜ਼ ਬੋਲਿਆ, ਫਿਰ ਤੁਸੀਂ ਕੀ ਜਵਾਬ ਦਿੱਤਾ? ਕਾਜੀ ਡੂੰਘੀਆਂ ਨਜ਼ਰਾਂ ਦੇ ਨਾਲ ਦੇਖਦੇ ਹੋਏ ਬੋਲਿਆ, ਮੈਂ ਕੀ ਕਹਿਣਾ ਸੀ ਉਸਨੂੰ, ਹੁਣ ਜੋ ਕਹਿਣਾ ਹੈ ਉਹ ਤੂੰ ਦੱਸ, ਮੈਂ ਤਾਂ ਕੱਲ੍ਹ ਹੀ ਅਦਾਲਤ ਵਿੱਚ ਫੈਸਲਾ ਸੁਣਾਵਾਂਗਾ। ਇਹ ਸੁਣ ਕੇ ਇੱਕ ਪਲ ਦੇ ਲਈ ਤਾਂ ਇਮਤਿਆਜ਼ ਦੇ ਚਿਹਰੇ ਦੀ ਰੰਗਤ ਫਿੱਕੀ ਪੈ ਗਈ। ਉਹ ਸਮਝ ਗਿਆ ਕਿ ਕਾਜੀ ਦੇ ਦਿਲ ਵਿੱਚ ਬੇਈਮਾਨੀ ਆ ਗਈ ਹੈ, ਇਸ ਲਈ ਹੀ ਉਸਨੇ ਅੱਜ ਦਾ ਫੈਸਲਾ ਕੱਲ੍ਹ ਦੇ ਲਈ ਛੱਡਿਆ ਸੀ। ਅਗਰ ਇਸਨੇ ਸ਼ਹਿਬਾਜ਼ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ ਤਾਂ ਮੇਰਾ ਇੰਨੇ ਦਿਨਾਂ ਤੋਂ ਬੁਣਿਆ ਬਣਾਇਆ ਸਾਜ਼ਿਸ਼ ਦਾ ਜਾਲ ਬੇਕਾਰ ਚਲਿਆ ਜਾਵੇਗਾ, ਸਜ਼ਾ ਅਤੇ ਬਦਨਾਮੀ ਅਲੱਗ ਤੋਂ ਮਿਲੇਗੀ। ਅਗਰ ਮੈਂ ਇਸ ਨੂੰ ਅੱਧੀਆਂ ਅਸ਼ਰਫੀਆਂ ਵੀ ਦੇ ਦੇਵਾਂ ਤਾਂ ਵੀ ਮੇਰੇ ਕੋਲ ਡੇਢ ਹਜ਼ਾਰ ਅਸ਼ਰਫੀਆਂ ਬਚ ਜਾਣਗੀਆਂ, ਮੇਰੇ ਉੱਪਰ ਇਲਜ਼ਾਮ ਵੀ ਕੋਈ ਨਹੀਂ ਲੱਗੇਗਾ। ਇਹ ਖਿਆਲ ਆਉਂਦੇ ਹੀ ਉਸਨੇ ਕਾਜੀ ਨੂੰ ਕਿਹਾ, ਹਜ਼ੂਰ, ਅਗਰ ਸ਼ਹਿਬਾਜ਼ ਤੁਹਾਨੂੰ ਇੱਕ ਤਿਹਾਈ ਅਸ਼ਰਫੀਆਂ ਦੇ ਰਿਹਾ ਹੈ ਤਾਂ ਮੈਂ ਤੁਹਾਨੂੰ ਅੱਧੀਆਂ ਅਸ਼ਰਫੀਆਂ ਦੇਣ ਨੂੰ ਤਿਆਰ ਹਾਂ, ਲੇਕਿਨ ਤੁਸੀਂ ਫੈਸਲਾ ਮੇਰੇ ਹੀ ਹੱਕ ਵਿੱਚ ਕਰੋ। ਕਾਜੀ ਬੋਲਿਆ, ਠੀਕ ਹੈ, ਤਾਂ ਫਿਰ ਮੇਰੇ ਹਿੱਸੇ ਦੀਆਂ ਅੱਧੀਆਂ ਅਸ਼ਰਫੀਆਂ ਤੂੰ ਮੈਨੂੰ ਹੁਣੇ ਹੀ ਦੇ ਦੇ ਅਤੇ ਬੇਫਿਕਰ ਹੋ ਕੇ ਸੌਂ ਜਾ। ਇਮਤਿਆਜ਼ ਨੇ ਉਸੇ ਸਮੇਂ ਥੈਲੇ ਵਿੱਚੋਂ ਕੱਢ ਕੇ ਡੇਢ ਹਜ਼ਾਰ ਅਸ਼ਰਫੀਆਂ ਗਿਣੀਆਂ ਅਤੇ ਕਾਜੀ ਦੇ ਹਵਾਲੇ ਕਰ ਦਿੱਤੀਆਂ। ਕਾਜੀ ਦੇ ਜਾਣ ਤੋਂ ਬਾਅਦ ਇਮਤਿਆਜ਼ ਵੀ ਆਰਾਮ ਦੇ ਨਾਲ ਸੌਂ ਗਿਆ। ਅਗਲੇ ਦਿਨ ਜਦੋਂ ਕਾਜੀ ਦੀ ਅਦਾਲਤ ਵਿੱਚ ਦੋਨਾਂ ਨੂੰ ਪੇਸ਼ ਕੀਤਾ ਗਿਆ ਤਾਂ ਸ਼ਹਿਬਾਜ਼ ਦਾ ਚਿਹਰਾ ਗੰਭੀਰ ਪਰ ਸਕੂਨ ਵਾਲਾ ਸੀ, ਜਦਕਿ ਇਮਤਿਆਜ਼ ਦੇ ਚਿਹਰੇ ਤੇ ਮੁਸਕਰਾਹਟ ਅਤੇ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਝਲਕ ਰਹੀ ਸੀ। ਕਾਜੀ ਨੇ ਦੋਨਾਂ ਦੇ ਚਿਹਰਿਆਂ ਤੇ ਇੱਕ ਝਲਕ ਮਾਰੀ ਅਤੇ ਫਿਰ ਇਮਤਿਆਜ਼ ਨੂੰ ਬੋਲਿਆ, ਠੀਕ ਹੈ, ਹੁਣ ਤੂੰ ਸਭ ਦੇ ਸਾਹਮਣੇ ਆਪਣੀ ਥੈਲੀ ਦੀਆਂ ਅਸ਼ਰਫੀਆਂ ਗਿਣ ਕੇ ਦਿਖਾ। ਕਾਜੀ ਨੇ ਅਦਾਲਤੀ ਕਾਰਵਾਈ ਦਾ ਆਗਾਜ਼ ਕਰਦੇ ਹੋਏ ਇਮਤਿਆਜ਼ ਨੂੰ ਕਿਹਾ। ਕਾਜੀ ਦੀ ਗੱਲ ਸੁਣ ਕੇ ਇਮਤਿਆਜ਼ ਉਲਝਣ ਦੇ ਵਿੱਚ ਪੈ ਗਿਆ। ਉਸ ਦੀ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਕਾਜੀ ਸਾਹਿਬ ਸਭ ਦੇ ਸਾਹਮਣੇ ਅਸ਼ਰਫੀਆਂ ਗਿਣਨ ਦਾ ਹੁਕਮ ਕਿਉਂ ਦੇ ਰਹੇ ਹਨ। ਉਸ ਨੂੰ ਸੋਚ ਵਿੱਚ ਡੁੱਬਿਆ ਦੇਖ ਕਾਜੀ ਸਾਹਿਬ ਨੇ ਫਿਰ ਆਪਣੀ ਗੱਲ ਦੁਹਰਾਈ ਅਤੇ ਕਿਹਾ, ਕੀ ਗੱਲ ਹੋ ਗਈ ਇਮਤਿਆਜ਼, ਕਿਹੜੀ ਸੋਚ ਦੇ ਵਿੱਚ ਡੁੱਬਿਆ ਏਂ? ਆਪਣੇ ਕਹੇ ਮੁਤਾਬਿਕ ਆਪਣੀ ਥੈਲੀ ਦੇ ਵਿੱਚੋਂ ਤਿੰਨ ਹਜ਼ਾਰ ਅਸ਼ਰਫੀਆਂ ਸਭ ਦੇ ਸਾਹਮਣੇ ਗਿਣ ਕੇ ਦਿਖਾ। ਇਹ ਸੁਣ ਕੇ ਤਾਂ ਇਮਤਿਆਜ਼ ਦੇ ਹੋਸ਼ ਹੀ ਉੱਡ ਗਏ। ਉਸ ਦੀ ਥੈਲੀ ਦੇ ਵਿੱਚ ਤਾਂ ਸਿਰਫ ਡੇਢ ਹਜ਼ਾਰ ਅਸ਼ਰਫੀਆਂ ਹੀ ਰਹਿ ਗਈਆਂ ਸਨ। ਹੁਣ ਅਗਰ ਉਹ ਇਹ ਕਹਿੰਦਾ ਕਿ ਤਿੰਨ ਹਜ਼ਾਰ ਅਸ਼ਰਫੀਆਂ ਵਿੱਚੋਂ ਡੇਢ ਹਜ਼ਾਰ ਅਸ਼ਰਫੀਆਂ ਕਾਜੀ ਨੇ ਲੈ ਲਈਆਂ ਹਨ ਤਾਂ ਉਸ ਦੀ ਗੱਲ ਤੇ ਕੋਈ ਵੀ ਭਰੋਸਾ ਨਹੀਂ ਕਰੇਗਾ ਅਤੇ ਕਾਜੀ ਝੂਠ ਬੋਲਣ ਅਤੇ ਗਲਤ ਬਿਆਨਬਾਜ਼ੀ ਕਰਨ ਦੇ ਜੁਰਮ ਵਿੱਚ ਸਜ਼ਾ-ਏ-ਕੈਦ ਸੁਣਾ ਦੇਵੇਗਾ। ਇਮਤਿਆਜ਼ ਨੂੰ ਖਾਮੋਸ਼ ਖੜ੍ਹਾ ਦੇਖ ਕੇ ਕਾਜੀ ਨੇ ਆਪਣੇ ਦੋ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਮਤਿਆਜ਼ ਦੇ ਹੱਥੋਂ ਥੈਲਾ ਲੈ ਕੇ ਅਦਾਲਤ ਵਿੱਚ ਸਭ ਦੇ ਸਾਹਮਣੇ ਅਸ਼ਰਫੀਆਂ ਗਿਣੋ। ਸਿਪਾਹੀਆਂ ਨੇ ਹੁਕਮ ਦੀ ਪਾਲਣਾ ਕੀਤੀ ਅਤੇ ਅਸ਼ਰਫੀਆਂ ਗਿਣਨੀਆਂ ਸ਼ੁਰੂ ਕਰਤੀਆਂ। ਗਿਣਤੀ ਖਤਮ ਹੋਈ ਤਾਂ ਅਸ਼ਰਫੀਆਂ ਸਿਰਫ ਡੇਢ ਹਜ਼ਾਰ ਹੀ ਸਨ। ਬਾਕੀ ਅਸ਼ਰਫੀਆਂ ਕਿੱਥੇ ਨੇ? ਕਾਜੀ ਸਾਹਿਬ ਨੇ ਇਮਤਿਆਜ਼ ਨੂੰ ਸਵਾਲ ਕੀਤਾ। ਕਾਜੀ ਸਾਹਿਬ ਦਾ ਸਵਾਲ ਸੁਣ ਕੇ ਇਮਤਿਆਜ਼ ਬਿਲਕੁਲ ਹੀ ਨਾ ਉੱਤਰ ਹੋ ਗਿਆ। ਸਜ਼ਾ ਦੇ ਖੌਫ ਕਰਕੇ ਉਸ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ। ਉਸ ਦੇ ਕੰਨਾਂ ਦੇ ਵਿੱਚ ਸਾਂ-ਸਾਂ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਉਸੇ ਸਮੇਂ ਕਾਜੀ ਸਾਹਿਬ ਨੇ ਕਿਹਾ ਕਿ ਸ਼ਾਇਦ ਤੂੰ ਮੇਰੇ ਸਵਾਲ ਦਾ ਜਵਾਬ ਦੇਣ ਦੀ ਹਾਲਤ ਵਿੱਚ ਨਹੀਂ ਹੈ, ਤਾਂ ਫਿਰ ਸੁਣੋ, ਮੈਂ ਦੱਸਦਾ ਹਾਂ ਕਿ ਇਸ ਥੈਲੀ ਦੀਆਂ ਬਾਕੀ ਡੇਢ ਹਜ਼ਾਰ ਅਸ਼ਰਫੀਆਂ ਕਿੱਥੇ ਹਨ। ਇਹ ਕਹਿੰਦੇ ਹੋਏ ਕਾਜੀ ਸਾਹਿਬ ਨੇ ਆਪਣੇ ਇੱਕ ਸਿਪਾਹੀ ਨੂੰ ਇਸ਼ਾਰਾ ਕੀਤਾ ਅਤੇ ਉਸਨੇ ਅੰਦਰੋਂ ਇੱਕ ਹੋਰ ਥੈਲੀ ਲਿਆ ਕੇ ਸਾਰਿਆਂ ਦੇ ਸਾਹਮਣੇ ਅਦਾਲਤ ਵਿੱਚ ਉਲਟਾ ਦਿੱਤੀ। ਉਹ ਗਿਣੀਆਂ ਗਈਆਂ ਤਾਂ ਪੂਰੀਆਂ ਡੇਢ ਹਜ਼ਾਰ ਅਸ਼ਰਫੀਆਂ ਸਨ। ਕਾਜੀ ਗੁੱਸੇ ਦੇ ਨਾਲ ਬੋਲਿਆ, ਗ੍ਰਿਫਤਾਰ ਕਰ ਲਓ ਇਸ ਝੂਠੇ ਅਤੇ ਮੱਕਾਰ ਠੱਗ ਨੂੰ। ਆਪਣੇ ਆਪ ਨੂੰ ਬਹੁਤ ਸਮਝਦਾਰ ਅਤੇ ਚਲਾਕ ਸਮਝਦਾ ਸੀ। ਇਹ ਕਹਿੰਦੇ ਹੋਏ ਕਾਜੀ ਨੇ ਇਮਤਿਆਜ਼ ਅਲੀ ਨੂੰ ਗ੍ਰਿਫਤਾਰ ਕਰਨ ਦਾ ਇਸ਼ਾਰਾ ਕੀਤਾ। ਸਿਪਾਹੀਆਂ ਨੇ ਹੁਕਮ ਦੀ ਪਾਲਣਾ ਕਰਦੇ ਹੋਏ ਇਮਤਿਆਜ਼ ਨੂੰ ਗ੍ਰਿਫਤਾਰ ਕਰਕੇ ਹੱਥ ਵਿੱਚ ਹੱਥਕੜੀਆਂ ਪਹਿਨਾ ਦਿੱਤੀਆਂ। ਅਦਾਲਤ ਵਿੱਚ ਮੌਜੂਦ ਕਿਸੇ ਵੀ ਸ਼ਖਸ ਦੇ ਕੁਝ ਵੀ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕਿਵੇਂ ਅਤੇ ਕਿਉਂ ਹੋਇਆ। ਇਮਤਿਆਜ਼ ਅਲੀ ਅਚਾਨਕ ਮੁਜਰਮ ਕਿਵੇਂ ਸਾਬਿਤ ਹੋ ਗਿਆ, ਜਦੋਂ ਕਿ ਸਾਰੇ ਗਵਾਹ ਅਤੇ ਸਬੂਤ ਤਾਂ ਉਸ ਦੇ ਹੱਕ ਵਿੱਚ ਹੀ ਸਨ। ਹੁਣ ਕਾਜੀ ਸਾਹਿਬ ਨੇ ਆਪਣੇ ਫੈਸਲੇ ਦੀ ਵਜ੍ਹਾ ਦੱਸਦੇ ਹੋਏ ਅਦਾਲਤ ਵਿੱਚ ਮੌਜੂਦ ਸਾਰੇ ਲੋਕਾਂ ਨੂੰ ਦੱਸਿਆ ਕਿ ਰਾਤ ਨੂੰ ਮੈਂ ਪਹਿਲਾਂ ਸ਼ਹਿਬਾਜ਼ ਦੇ ਕਮਰੇ ਵਿੱਚ ਗਿਆ ਸੀ। ਉਹ ਡੂੰਘੀ ਅਤੇ ਸਕੂਨ ਦੀ ਨੀਂਦ ਵਿੱਚ ਸੁੱਤਾ ਪਿਆ ਸੀ। ਮੈਂ ਉਸ ਨੂੰ ਜਗਾ ਕੇ ਪੁੱਛਿਆ ਕਿ ਮੇਰੇ ਨਾਲ ਸੌਦਾ ਕਰ ਲੈ, ਮੈਂ ਉਸ ਨੂੰ ਉਸ ਦੀਆਂ ਅਸ਼ਰਫੀਆਂ ਦਵਾ ਦੇਵਾਂਗਾ। ਸ਼ਹਿਬਾਜ਼ ਨੇ ਮੈਨੂੰ ਇਹ ਕਹਿ ਕੇ ਸਾਫ਼ ਮਨ੍ਹਾ ਕਰ ਦਿੱਤਾ ਕਿ ਉਹ ਇੱਕ ਵੀ ਅਸ਼ਰਫੀ ਬਤੌਰ ਰਿਸ਼ਵਤ ਨਹੀਂ ਦੇਵੇਗਾ। ਉਸ ਨੂੰ ਆਪਣੇ ਰੱਬ ਅਤੇ ਉਸ ਦੀ ਰਹਿਮਤ ਉੱਪਰ ਪੂਰਾ ਪੂਰਾ ਭਰੋਸਾ ਹੈ। ਇਹ ਤਾਂ ਮੈਨੂੰ ਝੂਠ ਬੋਲਣ ਅਤੇ ਸਰਕਾਰ ਦਾ ਟੈਕਸ ਚੋਰੀ ਕਰਨ ਦੀ ਸਜ਼ਾ ਮਿਲੀ ਹੈ। ਮੈਂ ਰਿਸ਼ਵਤ ਦੇ ਕੇ ਦੂਸਰਾ ਜੁਰਮ ਨਹੀਂ ਕਰਨਾ ਚਾਹੁੰਦਾ। ਫਿਰ ਮੈਂ ਜਦੋਂ ਇਮਤਿਆਜ਼ ਦੇ ਕਮਰੇ ਵਿੱਚ ਪਹੁੰਚਿਆ ਤਾਂ ਇਹ ਜਾਗ ਰਿਹਾ ਸੀ। ਮੇਰੀ ਆਹਟ ਸੁਣਦੇ ਹੀ ਉੱਠ ਕੇ ਬੈਠ ਗਿਆ। ਮੈਂ ਇਸ ਨੂੰ ਵੀ ਇਹੀ ਗੱਲ ਕਹੀ ਅਤੇ ਦੱਸਿਆ ਕਿ ਸ਼ਹਿਬਾਜ਼ ਮੈਨੂੰ ਇੱਕ ਤਿਹਾਈ ਅਸ਼ਰਫੀਆਂ ਦੇਣ ਲਈ ਤਿਆਰ ਹੈ। ਫਿਰ ਇਸਨੇ ਮੈਨੂੰ ਅੱਧੇ ਹਿੱਸੇ ਦੀ ਪੇਸ਼ਕਸ਼ ਕੀਤੀ ਅਤੇ ਫਿਰ ਅੱਧੀਆਂ ਅਸ਼ਰਫੀਆਂ ਗਿਣ ਕੇ ਦੇ ਵੀ ਦਿੱਤੀਆਂ। ਇਹ ਡੇਢ ਹਜ਼ਾਰ ਅਸ਼ਰਫੀਆਂ ਉਹੀ ਹਨ ਜਿਹੜੀਆਂ ਇਮਤਿਆਜ਼ ਨੇ ਮੈਨੂੰ ਬਤੌਰ ਰਿਸ਼ਵਤ ਦਿੱਤੀਆਂ ਹਨ। ਇਹੀ ਉਸ ਦੇ ਜੁਰਮ ਅਤੇ ਉਸ ਦੀ ਸਾਜ਼ਿਸ਼ ਦਾ ਸਬੂਤ ਹੈ। ਵਾਕਿਆ ਹੀ ਸ਼ਹਿਬਾਜ਼ ਇਹਨਾਂ ਅਸ਼ਰਫੀਆਂ ਦਾ ਅਸਲ ਮਾਲਕ ਹੈ ਅਤੇ ਇਮਤਿਆਜ਼ ਝੂਠਾ ਤੇ ਠੱਗ ਹੈ। ਕਾਜੀ ਸਾਹਿਬ ਦੀ ਗੱਲ ਸੁਣ ਕੇ ਇਮਤਿਆਜ਼ ਦਾ ਸ਼ਰਮ ਦੇ ਨਾਲ ਸਿਰ ਝੁਕ ਗਿਆ ਅਤੇ ਸ਼ਹਿਬਾਜ਼ ਦਾ ਮੁਰਝਾਇਆ ਹੋਇਆ ਚਿਹਰਾ ਫੁੱਲ ਦੀ ਤਰ੍ਹਾਂ ਖਿਲ ਉੱਠਿਆ। ਕਾਜੀ ਸਾਹਿਬ ਨੇ ਅਸ਼ਰਫੀਆਂ ਦੀ ਥੈਲੀ ਉਸ ਨੂੰ ਦਿੰਦੇ ਹੋਏ ਕਿਹਾ ਕਿ ਟੈਕਸ ਬਚਾਉਣ ਦੀ ਕੋਸ਼ਿਸ਼ ਦੇ ਜੁਰਮ ਵਿੱਚ ਬਤੌਰ ਜੁਰਮਾਨਾ ਤੈਨੂੰ ਪੰਜਾਹ ਅਸ਼ਰਫੀਆਂ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਦੀ ਸਜ਼ਾ ਦਿੱਤੀ ਜਾਂਦੀ ਹੈ। ਹੁਣ ਸਾਰੇ ਜਣੇ ਕਾਜੀ ਸਾਹਿਬ ਦੀ ਸਮਝਦਾਰੀ ਅਤੇ ਫੈਸਲਾ ਕਰਨ ਦੀ ਸੂਝ-ਬੂਝ ਦੀ ਤਾਰੀਫ਼ ਕਰਨ ਲੱਗੇ। ਸ਼ਹਿਬਾਜ਼ ਨੂੰ ਉਸ ਦੀ ਸਾਰੀ ਰਕਮ ਵਾਪਸ ਮਿਲ ਗਈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।